ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ ਵੀ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਹੈਗਾ ਤਾਂ ਕੁੜਤੇ ਪਜਾਮੇ ਦੀ, ਪਰ ਕਈ ਵਾਰੀ ਕੀ ਹੁੰਦਾ ਵੀ ਕੁੜਤੇ ਪਜਾਮੇ ਦੇ ਵਿੱਚ ਪੁੱਠ ਸਿੱਧ ਹੁੰਦੀ ਆ ਹਨਾ, ਉੱਥੇ ਆਪਾਂ ਨੂੰ ਆ ਕੇ ਕਨਫਿਊਜ਼ਨ ਹੁੰਦੀ ਆ। ਮੈਨੂੰ ਪਰਸੋਂ ਵੀ ਇੱਕ ਭੈਣ ਦਾ ਫੋਨ ਆਇਆ ਸੀ ਵੀ ਉਹ ਬਾਂਹ ਆਪਾਂ ਕਿਵੇਂ ਕੱਟਣੀ ਆ। ਤਾਂ ਹੁਣ ਮੈਂ ਇੱਕ ਸੂਟ ਕੱਟ ਰਿਹਾ ਸੀ ਛੋਟੇ ਪਣੇ ਦਾ। ਛੋਟੇ ਪਣੇ ਦੇ ਵਿੱਚ ਹੀ ਦਿੱਕਤ ਆਉਂਦੀ ਆ ਆਪਾਂ ਨੂੰ, ਵੱਡੇ ਪਣੇ ਦੀ ਤਾਂ ਬਾਂਹ ਨਿਕਲ ਆਉਂਦੀ ਆ। ਉਹ ਜਦੋਂ ਪਣਾ ਛੋਟਾ ਹੋਵੇ ਉਦੋਂ ਤੁਸੀਂ ਬਾਂਹ ਕਿਵੇਂ ਕੱਟਣੀ ਆ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਧਿਆਨ ਦਵਾ ਦਿਆਂ ਵੀ ਕਿੰਨਾ ਕਿੰਨਾ ਨਾਪ ਹੈ ਇਹਨਾਂ ਦਾ। ਫੁੱਲ ਸਾਈਜ਼ ਆ, ਬਾਡੀ ਤੋਂ ਨਾਪ ਲੈਤਾ ਹੋਇਆ, ਪੰਤਾਲੀ ਲੰਬਾਈ ਆ, ਛੱਬੀ ਬਾਂਹ, ਸਾਢੇ ਉੱਨੀ ਤੀਰਾ, ਜਿਹੜੀ ਛਾਤੀ ਆ ਉਹ ਪੂਰੀ ਪੂਰੀ ਪੰਤਾਲੀ ਆ ਕੱਸ ਕੇ, ਤੇ ਛੱਬੀ ਕਮਰ ਆ, ਢਿੱਡ ਜਿਹੜਾ ਉਹ ਸੰਤਾਲੀ ਆ, ਹਿੱਪ ਜਿਹੜੀ ਉਹ ਸਾਢੇ ਛੱਬੀ ਆ। ਇਹ ਤਿਆਰ ਨਾਪ ਆਪਣੇ ਕੋਲੇ। ਤੇ ਫਰੰਟ ਜਿਹੜਾ ਉਹ ਸਵਾ ਦਸ ਆ, ਫਿਰ ਆ ਗਿਆ ਉੱਪਰੋਂ ਛਾਤੀ ਤੋਂ ਇਹ ਵੀ ਛੱਬੀ ਆ ਹਨਾ। ਤੇ ਗੀਜੇ ਦੋ ਆ, ਕਾਲਰ ਅਠਾਰਾਂ, ਕੂਹਣੀ ਪੰਦਰਾਂ, ਪਜਾਮੇ ਲੰਬਾਈ ਇਸੇ ਤਰ੍ਹਾਂ ਹੀ ਸਾਢੇ ਚਾਲੀ ਆ, ਮੂਹਰੀ ਸੋਲਾਂ ਤੇ ਪੱਟ ਹੈਗਾ ਸਾਢੇ ਇਕੱਤੀ ਬੱਤੀ ਇੰਚ। ਜੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਸੇਮ ਨਾਪ ਦਾ ਕਈ ਵਾਰੀ ਕੁੜਤਾ ਪਜਾਮਾ ਆਉਂਦਾ ਤਾਂ ਘੱਟ ਤੋਂ ਘੱਟ ਵੀ ਛੇ ਮੀਟਰ ਕੱਪੜਾ ਆਪਾਂ ਨੂੰ ਲੱਗੂਗਾ, ਛੇ ਪੌਣੇ ਛੇ ਮੀਟਰ। ਇਸ ਤੋਂ ਘੱਟ ਕੱਪੜੇ ਦੇ ਵਿੱਚ ਆਪਾਂ ਨੇ ਇਹ ਚੀਜ਼ ਨਹੀਂ ਵਰਤਣੀ, ਠੀਕ ਆ, ਨਹੀਂ ਤਾਂ ਦਿੱਕਤ ਆਊਗੀ ਤੁਹਾਨੂੰ। ਮੰਨ ਕੇ ਚੱਲੋ ਵੀ ਇਸ ਕੱਪੜੇ ਦੇ ਵਿੱਚ ਪੁੱਠ ਸਿੱਧ ਹੈਗੀ ਆ ਹਨਾ, ਹੈ ਨਹੀਂ, ਪਰ ਮੈਂ ਤੁਹਾਨੂੰ ਦੱਸਣ ਵਾਸਤੇ ਵੀ ਸਮਝਾਉਣ ਵਾਸਤੇ ਵੀ ਖੋਲ ਕੇ ਬਾਂਹ ਆਪਾਂ ਕਿਵੇਂ ਕੱਟਣੀ ਹੈ। ਸਪੋਜ਼ ਕਰੋ ਇਹਦੇ ਵਿੱਚ ਪੁੱਠ ਸਿੱਧ ਹੁੰਦੀ, ਜਾਂ ਤਾਂ ਅੰਦਰਲਾ ਪਾਸਾ ਆਪਣਾ ਸਿੱਧਾ ਹੁੰਦਾ ਆ, ਬਾਹਰ ਆਪਾਂ ਮੰਨ ਕੇ ਚਲੋ ਪੁੱਠਾ ਕਰ ਲਿਆ ਪਾਸਾ, ਆਹ ਦੇਖੋ ਇਹ ਇਸ ਤਰ੍ਹਾਂ ਐਂ ਖੋਲ ਕੇ ਬਾਂਹ ਕੱਟਣੀ ਹੈ। ਪੂਰੇ ਧਿਆਨ ਨਾਲ ਵੀਡੀਓ ਦੇਖਿਓ, ਜੇ ਮਾੜੀ ਵੀ ਕਿਤੇ ਭੁੱਲ ਚੁੱਕ ਹੋ ਗਈ ਫਿਰ ਬਾਹਾਂ ਦੋਨੇ ਇੱਕ ਪਾਸੇ ਦੀਆਂ ਹੋ ਜਾਣਗੀਆਂ ਹਨਾ। ਤਾਂ ਜਿਹੜੀ ਛਾਤੀ ਹੈ ਇਹਨਾਂ ਦੀ ਉਹ ਬਣੂਗੀ ਤੇਈ ਇੰਚ, ਉਹ ਸੌਰੀ ਮੋਢਾ ਤੇਈ ਇੰਚ ਮੋਢਾ ਬਣਦਾ ਇਹਨਾਂ ਦਾ, ਆਹ ਇੱਥੋਂ ਤੇਈ ਇੰਚ ਮੋਢਾ। ਤੇ ਬਾਂਹ ਦੀ ਲੰਬਾਈ ਜਿਹੜੀ ਹੈਗੀ ਆ ਉਹ ਛੱਬੀ ਇੰਚ ਆ, ਆਪਾਂ ਰੱਖਾਂਗੇ ਪੱਚੀ ਇੰਚ, ਇਹ ਆਹ ਲਓ ਪੱਚੀ, ਠੀਕ ਆ ਜੀ। ਤੇ ਕਫ ਹੈਗਾ ਦਸ ਇੰਚ, ਆਪਾਂ ਇੱਥੋਂ ਰੱਖਾਂਗੇ ਛੇ ਪੁਆਇੰਟ ਇੱਕ, ਹਾਂ ਪੱਚੀ, ਇੱਥੋਂ ਰੱਖਾਂਗੇ ਆਪਾਂ ਪੱਚੀ, ਹਾਂ ਚਾਰ ਇੰਚ। ਇਧਰੋਂ ਕੂਹਣੀ ਹੈਗੀ ਪੰਦਰਾਂ, ਆਪਾਂ ਰੱਖਾਂਗੇ ਸੋਲਾਂ ਇੰਚ। ਆ ਸਾਰੀਆਂ ਚੀਜ਼ਾਂ ਮਿਣ ਲਿਆ ਕਰੋ, ਜਿਵੇਂ ਕੂਹਣੀ ਹੋਈ ਹਨਾ, ਇਹ ਲਾਜ਼ਮੀ ਜ਼ਰੂਰੀ ਆ। ਹਾਂ ਫੱਟੀ ਕਿਵੇਂ ਲਾਉਣੀ ਆ, ਇਹ ਇਸ ਤਰ੍ਹਾਂ ਲਾਉਣੀ ਫੱਟੀ। ਹਾਂ ਖੋਲ ਕੇ ਬਾਂਹ ਪੂਰੇ ਧਿਆਨ ਨਾਲ ਕੱਟਣੀ ਪੈਂਦੀ ਆ। ਜੇ ਮਾੜਾ ਮੋਟਾ ਵੀ ਪਾਸਾ ਘੁੰਮ ਗਿਆ, ਜਾਂ ਤਾਂ ਪਾਸੇ ਸਿੱਧੇ ਅੰਦਰ ਹੋਣ ਜਾਂ ਪਾਸੇ ਸਿੱਧੇ ਬਾਹਰ ਹੋਣ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਆਪਾਂ ਨੇ। ਆ ਦੇਖੋ, ਜਿਵੇਂ ਹੁਣ ਆਪਣਾ ਕੋਲੇ ਆਹ ਪੀਸ ਆ ਗਿਆ ਨਾ, ਆਹ ਵੀ ਪਾਸਾ ਸਿੱਧਾ, ਜਿਹੜਾ ਆਪਾਂ ਇਹਦੇ ਉੱਤੇ ਮੂਧਾ ਮਾਰਾਂਗੇ ਉਹ ਵੀ ਪਾਸਾ ਆਪਣਾ ਸਿੱਧਾ ਹੋਊਗਾ। ਇਹ ਆ ਆ ਦੇਖੋ, ਇਹ ਇਸ ਤਰ੍ਹਾਂ, ਠੀਕ ਆ। ਜਾਂ ਤਾਂ ਦੋਨੇ ਪਾਸੇ ਆਪਣੇ ਸਿੱਧੇ ਹੋਣ ਜਾਂ ਦੋਨੇ ਪਾਸੇ ਬਾਹਰਲੇ ਪਾਸੇ ਹੋਣ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਆਹ ਬਿਲਕੁਲ ਇਹਦੇ ਨਾਲ ਨਾਲ ਦੀ ਕੱਟਣਾ। ਇਹ ਪੁੱਠ ਸਿੱਧ ਵਾਲੀ ਬਾਂਹ ਦਾ ਆਹ ਤਰੀਕਾ ਹੈਗਾ। ਕਈ ਵਾਰੀ ਕਿਸੇ ਭੈਣ ਨੂੰ ਕੱਟਣਾ ਪੈ ਜੇ ਸੂਟ, ਪੁੱਠ ਸਿੱਧ ਹੋਵੇ ਕੱਪੜੇ ਦੇ ਵਿੱਚ ਵੀ ਕਿਵੇਂ ਕੱਟਣਾ, ਪਜਾਮਾ ਕੱਟਣ ਤੋਂ ਪਹਿਲਾਂ ਬਾਂਹ ਕੱਟਣੀ ਹੈ ਹਨਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਮਾਂ ਇਹਦੇ ਨਾਲ ਨਾਲ ਦੀ ਇੱਧਰੋਂ ਵੀ। ਭਾਵੇਂ ਤੁਸੀਂ ਦੋਨੇ ਪਾਸੇ ਪੁੱਠੇ ਰੱਖ ਸਕਦੇ ਹੋ, ਪਰ ਇਹ ਨਹੀਂ ਹੈ ਵੀ ਆਪਾਂ ਇੱਕ ਅੰਦਰ ਪੁੱਠਾ ਕਰ ਲਿਆ, ਇੱਕ ਬਾਹਰ ਕਰ ਲਿਆ। ਆਹ ਤਰੀਕਾ ਹੈਗਾ। ਇੱਥੋਂ ਹੁਣ ਆਪਾਂ ਇਹਦੀਆਂ ਫੱਟੀਆਂ ਕੱਟਾਂਗੇ। ਉਸੇ ਤਰ੍ਹਾਂ ਹੀ ਬਾਕੀ ਸਾਰਾ ਸੇਮ ਪ੍ਰੋਸੈਸ ਹੋਊਗਾ। ਇਸ ਤਰ੍ਹਾਂ ਭਾਵੇਂ ਤੁਸੀਂ ਨਹੁੰ ਨਾਲ ਕਰੀਜ ਪਾ ਸਕਦੇ ਹੋ, ਭਾਵੇਂ ਪ੍ਰੈਸ ਦੇ ਨਾਲ। ਆਹ ਠੀਕ ਆ, ਦੋ ਲੜਾਂ ਦੇ ਉੱਪਰ ਉੱਪਰ ਇਸੇ ਤਰ੍ਹਾਂ ਮੂਹਰਲੇ ਪੱਲੇ ਤੇ ਛਾਂਟ ਪਾ ਦਾਂਗੇ। ਤੇ ਆਹ ਲਓ ਜੀ, ਠੀਕ ਆ। ਫਿਰ ਵੀ ਜੇ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਨਾ ਸਮਝ ਆਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੁਬਾਰੇ ਦੱਸ ਦਿਓ, ਫਿਰ ਮੈਂ ਦੁਬਾਰੇ ਫਿਰ ਇੱਕ ਵਾਰੀ ਬਾਂਹ ਪੁੱਠ ਸਿੱਧ ਲਈ ਕਿਵੇਂ ਕੱਟਣੀ ਉਹ ਤੁਹਾਨੂੰ ਦੱਸ ਦੂੰਗਾ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਤੁਸੀਂ ਜੇ ਕਿਸੇ ਭੈਣ ਨੇ ਫੋਨ ਵੀ ਕਰਨਾ ਤਾਂ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਨਾ, ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਕਰਨਾ। WhatsApp ਤੇ ਮੈਸੇਜ ਤੁਸੀਂ ਦਿਨੇ ਵੀ ਛੱਡ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।